ਅਸਲਾਮ ਵਾਲੇਕੁਮ ਸਾਥੀਓ, ਮੈਂ ਅਬਦੁਲ ਰਸ਼ੀਦ ਕਾਲਾ, Maler Kotla farmer ਚੈਨਲ ਤੋਂ। ਅੱਜ ਆਪਾਂ ਨੇ ਤੁਹਾਨੂੰ ਟਮਾਟਰ ਦਿਖਾਉਣੇ ਨੇ ਆਪਾਂ ਨੇ ਜਿਹੜੇ ਲਾਏ ਥੇ। ਤੇ ਮੈਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਟਮਾਟਰ ਲਾਵਾਂਗੇ ਉਰੇ ਪਨੀਰੀ, ਆਹ ਜਗ੍ਹਾ ਤੇ ਆਪਣੀ ਪਨੀਰੀ ਲਾਈ ਹੋਈ ਤੀ ਟਮਾਟਰਾਂ ਦੀ। ਤੇ ਆਹ ਛੋਟਾ ਖੀਰਾ ਸੀਗਾ ਜਿਹੜਾ ਆਪਾਂ ਨੇ ਖੀਰਾ ਬਾਹਰ ਕੱਢਤਾ ਸੀਗਾ। ਤੇ ਇਹਦੇ ਚੋਂ ਆਪਾਂ ਨੇ ਇਹਨੂੰ ਤਕਰੀਬਨ 10-12 ਦਿਨ ਹੋ ਗਏ ਬਾਹਰ ਕੱਢੇ ਨੂੰ ਕਾਗਜ਼ ਚੋਂ, ਪਾੜਿਆਂ ਚੋਂ। ਤੇ ਆਪਾਂ ਨੇ ਪਹਿਲਾਂ ਇੱਕ ਅੱਜ 5 ਦਿਨ ਪਹਿਲਾਂ ਆਪਾਂ ਨੇ ਇਹ 'ਚੋਂ ਖੀਰੇ ਦੀ ਤੜਾਈ ਕੀਤੀ, ਉਦੋਂ ਪੰਜ ਛੇ ਕੁ ਥੈਲੇ ਹੋਏ ਤੇ। ਤੇ ਅੱਜ ਆਪਾਂ ਨੇ ਇਹਦੇ ਦੂਜੀ ਤੜਾਈ ਕੀਤੀ ਹੈ, ਇਹ 'ਚੋਂ ਅੱਜ 10-11 ਥੈਲੇ ਹੋਏ ਨੇ ਤੇ ਆਪਾਂ ਉਹ ਤੋੜ ਕੇ ਖੂਹ 'ਤੇ ਲੈ ਗਏ। ਤੇ ਇੱਥੇ ਆਪਣੀ ਜਿਹੜੀ ਪਨੀਰੀ ਲਾਈ ਹੋਈ ਸੀਗੀ ਟਮਾਟਰਾਂ ਦੀ, ਉਹ ਆਪਾਂ ਨੇ ਪੱਟ ਕੇ ਉਧਰ ਖੱਤੇ 'ਚ ਲਾਤੀ। ਤੇ ਮੈਂ ਤੁਹਾਨੂੰ ਦਿਖਾਉਣਾ ਟਮਾਟਰ ਲਾਏ ਹੋਏ। ਟਮਾਟਰ ਲਾਇਆਂ ਨੂੰ ਅੱਜ ਆਪਣੇ ਲਗਭਗ 6-7 ਦਿਨ ਹੋ ਗਏ। ਆਪਾਂ ਨੇ 28 ਕੁ ਮਾਰਚ ਤੱਕ, 28 ਮਾਰਚ ਨੂੰ ਲਾਇਆ ਸੀਗਾ। ਤੇ ਮੈਂ ਦਿਖਾਉਣਾ ਤੁਹਾਨੂੰ। ਆਪਾਂ ਨੇ ਪਹਿਲਾਂ ਨਾ ਇਹਦੇ ਪਾੜੇ ਬਣਾ ਕੇ, ਇਹ ਬੈੱਡ ਜੇ ਬਣਾ ਕੇ ਪਾਣੀ ਦੇ ਦਿੱਤਾ ਸੀਗਾ ਤੇ ਵੀ ਕੁੱਤੇ ਨਾ ਢਾਉਣ। ਤੇ ਉਸ ਤੋਂ ਬਾਅਦ ਆਪਾਂ ਨੇ 28 ਤਰੀਕ ਨੂੰ ਇਹ 'ਚ ਪਾਣੀ ਛੱਡ ਕੇ ਨਾ ਫਿਰ ਆਪਾਂ ਨੇ ਗਿੱਲੇ ਦੇ ਵਿੱਚ ਟਮਾਟਰ ਲਾਤੇ ਸੀਗੇ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ, ਆਹ ਇਸ ਤਰ੍ਹਾਂ ਦੇ ਬੂਟੇ ਲਾਏ ਹੋਏ ਨੇ। ਮੈਂ ਤੁਹਾਨੂੰ ਗਾਹਾਂ ਚੱਲ ਕੇ ਵੀ ਦਿਖਾਊਂਗਾ ਇੱਕ ਸਾਈਡ ਤੋਂ। ਹੁਣ ਸਾਈਡ ਤੋਂ ਆਪਾਂ ਜਾ ਰਹੇ ਹਾਂ। ਆਹ ਦੇਖੋ, ਇਸ ਤਰ੍ਹਾਂ ਦੇ ਆਪਣੇ ਜਿਹੜੇ ਟਮਾਟਰ ਨੇ, ਇਹ ਪਾੜੇ ਲੰਬੇ ਆਪਣੇ ਸਿਰੇ ਤੱਕ ਬੈੱਡ ਬਣਾਏ ਹੋਏ ਨੇ। ਤੇ ਮੈਂ ਤੁਹਾਨੂੰ ਪੂਰੇ ਦਿਖਾਉਣਾ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਹ ਦੇਖੋ ਸਾਥੀਓ, ਆਪਾਂ ਨੇ, ਮੈਂ ਤੁਹਾਨੂੰ ਦਿਖਾਉਣਾ, ਦੇਖੋ ਟਮਾਟਰ ਨਾਲ ਆਪਾਂ ਨੇ ਏਡੀ ਏਡੀ ਦੂਰ ਲਾਏ ਹੋਏ ਨੇ, ਤਕਰੀਬਨ 1.5 ਕੁ ਫੁੱਟ ਤੇ, 1.5 ਕੁ ਫੁੱਟ ਤੇ, 1.25 ਫੁੱਟ ਤੇ, 1.5 ਫੁੱਟ ਤੇ ਜਿਹੜਾ ਆਪਣਾ ਡਾਲ ਹੈ ਉਹ ਟਮਾਟਰ ਦਾ ਲਾਇਆ ਹੋਇਆ। ਤੇ ਹੁਣ ਆਪਾਂ ਇਹਨੂੰ ਕੱਲ੍ਹ ਨੂੰ ਪਰਸੋਂ ਨੂੰ ਦੁਬਾਰਾ ਪਾਣੀ ਲਾ ਦਿਆਂਗੇ। ਫਿਰ ਜਿਉਂ-ਜਿਉਂ ਆਪਾਂ ਇਹਨੂੰ ਪਾਣੀ ਲਾਇਆ ਕਰਾਂਗੇ ਜਾਂ ਕੋਈ ਸਪਰੇਅ ਕਰਿਆ ਕਰਾਂਗੇ, ਗੁਡਾਈ ਕਰਾਂਗੇ, ਮੈਂ ਤੁਹਾਨੂੰ ਨਾਲ ਹੁੰਦੇ ਦਿਖਾਉਂਦਾ ਰਹੂੰਗਾ। ਦੇਖਦੇ ਹਾਂ ਫਿਰ ਕਿਸ ਤਰ੍ਹਾਂ ਦਾ ਫਲ ਆਉਂਦਾ। ਸਾਥੀਓ, ਇਹ ਜਿਹੜਾ ਇਹ ਟਮਾਟਰ ਆਪਣਾ ਲਾਇਆ ਨਾ, ਇਹ ਮੌਸਮ ਦਾ ਜਿਹੜਾ ਟਮਾਟਰ ਹੈ, ਇੱਕ ਰਿਸਕ ਵਾਲਾ ਕੰਮ ਹੈ। ਜਿਹੜਾ ਮੰਨ ਲਓ ਵੀ ਕੋਈ ਛੋਟਾ ਮੋਟਾ ਕਿਸਾਨ ਹੈ, ਮੰਨ ਲਓ ਵੀ ਕੋਈ ਠੇਕੇ ਵਾਲਾ, ਉਹ ਇਹ ਅੱਜ ਕੱਲ੍ਹ ਦਾ ਟਮਾਟਰ ਨਾ ਲਾਵੇ। ਪਤਾ ਕੀ ਹੈ, ਇਹਦੇ 'ਚ ਰਿਸਕ ਹੈ। ਇਹ ਜੇ ਤਾਂ ਮੰਨ ਲਓ ਹੁਣ ਰੇਟ ਦੇ ਵਿੱਚ ਆ ਗਿਆ, ਇਹਨੂੰ ਫਲ ਬੈਠ ਗਿਆ ਗਰਮੀ ਦੇ ਵਿੱਚ, ਫਿਰ ਤਾਂ ਪੈਸੇ ਵਧੀਆ ਦਊਗਾ। ਜੇ ਮੰਨ ਲਓ ਵੀ ਫਲ ਨਾ ਬੈਠਿਆ, ਕਈ ਵਾਰੀ ਗਰਮੀ ਜ਼ਿਆਦਾ ਪੈ ਗਈ, ਤੇ ਫਿਰ ਇਹ ਕਈ ਵਾਰੀ ਘਾਟਾ ਵੀ ਪਾ ਦਿੰਦਾ, ਮੰਨ ਲਓ ਵੀ ਪੈਸੇ ਪੂਰੇ ਵੀ ਨਹੀਂ ਕਰਦਾ ਹੈਗਾ, ਖਰਚਾ ਵੀ ਨਹੀਂ ਪੂਰਾ ਕਰਦਾ। ਤੇ ਇਸ ਕਰਕੇ ਇਹ ਜਿਹੜੀ ਵੈਰਾਈਟੀ ਹੈ, ਇੱਕ ਰਿਸਕ ਵਾਲਾ ਕੰਮ ਆ। ਮੈਂ ਤੁਹਾਨੂੰ ਜਿਹੜਾ ਹੈਗਾ ਐਂਡ ਤੱਕ ਦਿਖਾਉਂਦਾ ਰਹੂੰਗਾ ਵੀ ਆਪਣੇ ਇਸ ਤਰ੍ਹਾਂ ਫਲ ਬੈਠਿਆ, ਇਸ ਤਰ੍ਹਾਂ ਦੇ ਬੂਟੇ ਨੇ। ਫਿਰ ਤੁਸੀਂ ਆਪਦੀ ਮਰਜ਼ੀ ਨਾਲ ਗਾਹਾਂ ਨੂੰ ਲਾ ਵੀ ਸਕਦੇ ਹੋ। ਮੇਰੀ ਵੀਡੀਓ ਦੇਖਦੇ ਰਿਹਾ ਕਰਿਓ। ਆਪਾਂ ਹਫ਼ਤੇ ਬਾਅਦ, 10 ਦਿਨਾਂ ਬਾਅਦ ਇਹਦੀ ਵੀਡੀਓ ਪਾਉਂਦੇ ਰਿਹਾ ਕਰਾਂਗੇ। ਤੁਸੀਂ ਵੀਡੀਓ ਦੇਖਦੇ ਰਹੀਓ, ਜੇ ਤੁਹਾਨੂੰ ਠੀਕ ਲੱਗੂ ਤਾਂ ਲਾ ਲਿਆ ਕਰਿਓ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਓਕੇ ਜੀ।